ਬਰਨਾ ਦੁਨੀਆ ਲੱਖ ਵਸਦੀ, ਸੱਜਣ ਬਿਨਾ ਨਹੀਂ ਸਰਨਾ। ਇਹ ਗਾਣਾ ਤੁਸੀਂ ਬਹੁਤ ਵਾਰੀ ਸੁਣਿਆ ਹੋਵੇਗਾ ਤੇ ਹੋ ਸਕਦਾ ਤੁਸੀਂ ਕਾਫੀ ਵਾਰ ਇਹ ਗਾਣਾ ਗਾਇਆ ਵੀ ਹੋਵੇ। ਤੇ ਅੱਜ ਆਈ ਹਾਂ ਮੈਂ ਬਰਨਾ ਦੇ ਰੁੱਖ ਦੇ ਥੱਲੇ ਉਸ ਦੀ ਛਾਂ ਦਾ ਨਜ਼ਾਰਾ ਲੈਣ। ਇਸ ਦੇ ਫੁੱਲ April ਤੇ May ਦੇ ਮਹੀਨੇ 'ਚ ਲੱਗਦੇ ਨੇ। ਇਸ ਦੀਆਂ ਲੰਬੀਆਂ ਲੰਬੀਆਂ ਜਾਮਣੀ ਰੰਗ ਦੀਆਂ ਪਰਾਗ ਡੰਡੀਆਂ ਹੁੰਦੀਆਂ ਨੇ। ਮੈਨੂੰ ਤਾਂ ਸੱਚੀ ਐਦਾਂ ਲੱਗਦਾ ਹੈ ਕਿ ਪੀਲਾ, ਚਿੱਟਾ, ਜਾਮਣੀ ਕਿੰਨੇ ਸੋਹਣੇ ਰੰਗ ਨੇ ਕਿ ਕਿਸੇ ਡਿਜ਼ਾਈਨਰ ਨੇ ਜਿਵੇਂ ਮਿਕਸ ਕਰਕੇ ਇੱਕ ਬਹੁਤ ਸੋਹਣਾ ਜਿਹਾ ਕੰਬੀਨੇਸ਼ਨ ਨਾ ਬਣਾਤਾ ਹੋਵੇ। ਤੇ ਉਹ ਡਿਜ਼ਾਈਨਰ ਤਾਂ ਤੁਹਾਨੂੰ ਪਤਾ ਹੈ ਕੌਣ ਹੈ, ਉਹ ਹੈ ਕੁਦਰਤ। ਤੇ ਇਸ ਰੁੱਖ ਤੇ ਸਿਰਫ ਫੁੱਲ ਨਹੀਂ ਲੱਗਦੇ, ਇਸ ਰੁੱਖ ਤੇ ਫਲ ਵੀ ਲੱਗਦਾ ਹੈ। ਉਹ ਫਲ ਜਦੋਂ ਪੱਕ ਕੇ ਲਾਲ ਹੋ ਜਾਂਦਾ ਹੈ ਤੇ ਉਹਦੇ ਉੱਤੇ ਪੰਛੀ ਆਉਂਦੇ ਨੇ ਤੇ ਉਹ ਲਾਲ ਫਲ ਪੰਛੀਆਂ ਨੂੰ ਬਹੁਤ ਸੋਹਣਾ ਲੱਗਦਾ ਹੈ। ਜਿੱਥੇ ਹੋਵੇ ਬਰਨਾ, ਉੱਥੇ ਪੱਥਰੀ ਨੇ ਕੀ ਕਰਨਾ, ਇਹ ਗੱਲ ਵੀ ਤੁਸੀਂ ਪੱਕਾ ਸੁਣੀ ਹੋਣੀ ਹੈ। ਇਸ ਰੁੱਖ ਦੇ ਸੱਕ ਤੋਂ ਬਣਦਾ ਇੱਕ ਕਾੜਾ ਜੋ ਪੀਤੇ ਤੇ ਗੁਰਦੇ ਦੀ ਪੱਥਰੀ ਕੱਢਣ ਦੇ ਵਿੱਚ ਬਹੁਤ ਮਦਦ ਕਰਦਾ ਹੈ। ਤੇ ਇਸ ਰੁੱਖ ਤੋਂ ਹੋਰ ਵੀ ਬਹੁਤ ਸਾਰੀਆਂ ਆਯੁਰਵੈਦਿਕ ਦਵਾਈਆਂ ਨੇ ਜਿਹੜੀਆਂ ਬਣਾਈਆਂ ਜਾਂਦੀਆਂ ਨੇ। ਜੇ ਤੁਸੀਂ ਪਟਿਆਲਾ, ਹੁਸ਼ਿਆਰਪੁਰ ਤੇ ਸ਼ਿਵਾਲਿਕ ਵੱਲ ਗਏ ਹੋਵੋਗੇ, ਉੱਥੇ ਤੁਹਾਨੂੰ ਬਰਨਾ ਜ਼ਰੂਰ ਦੇਖਣ ਨੂੰ ਮਿਲਿਆ ਹੋਊਗਾ। ਇਸ ਰੁੱਖ ਦੀ ਇੱਕ ਹੋਰ ਬਹੁਤ ਖਾਸ ਗੱਲ ਪਤਾ ਕੀ ਹੈ? ਕਿ ਇਹ ਸੋਕਾ ਤਾਂ ਬਰਦਾਸ਼ਤ ਕਰ ਲੈਂਦਾ ਹੈ, ਪਰ ਇਹ ਕੋਰਾ ਨਹੀਂ ਜਰ ਪਾਉਂਦਾ। ਹੁੰਦੀਆਂ ਨੇ ਨਾ ਕੁਝ ਵੱਡੇ ਵੱਡੇ ਰੁੱਖਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ। ਤੇ ਜੇ ਤੁਹਾਨੂੰ ਵੀ ਬਰਨਾ ਰੁੱਖ ਬਾਰੇ ਕੁਝ ਹੋਰ ਖਾਸ ਗੱਲ ਪਤਾ ਹੈ ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ।